ਟਾਈਮ ਟੂ ਟਾਈਮ ਹਨਾ ਅਸੀਂ ਇੰਨੇ ਜ਼ਿਆਦਾ ਮੋਡੀਫਿਕੇਸ਼ਨ ਕਰ ਲਈ ਹੈ ਨਾ ਆਪਣੇ ਸਿਸਟਮ ਦੇ ਵਿੱਚ, ਆਪਣੇ ਮੀਲ ਪਲਾਨ ਦੇ ਵਿੱਚ। ਮੇਰੀ ਵਾਰੀ ਤਾਂ ਐਨ ਸਿੰਪਲ, ਮੈਂ ਤਾਂ ਕੋਈ ਛੰਗਣੇ ਮੰਗਣੇ, ਤੁਹਾਨੂੰ ਮੈਂ ਦੱਸਿਆ ਨਾ, ਮੈਂ ਕੁਛ ਨਹੀਂ ਕੀਤਾ, ਜਿੱਦਾਂ ਉੱਥੇ ਲਿਖਿਆ ਸੀ ਡਿਟੋ ਨੂੰ ਫੋਲੋ ਕੀਤਾ। ਟੈਂਫੇ ਖਾਦੇ, ਅਸਪੈਰਗਸ ਖਾਦੇ, ਜਿਹੜੀਆਂ ਚੀਜ਼ਾਂ ਦਾ ਮੈਂ ਕਦੀ ਨਾਂ ਨਹੀਂ ਸੁਣਿਆ ਸੀ, ਮੈਂ ਉਹ ਖਾਧੀਆਂ। ਹੁਣ ਤੁਸੀਂ ਡਿਮਾਂਡ ਕਰਦੇ ਆ ਰੋਟੀ ਵੀ ਖਾਣੀ ਆ, ਚਲੋ ਠੀਕ ਆ, ਆਪਾਂ ਉਹ ਵੀ ਮੋਡੀਫਾਈ ਕਰਕੇ ਤੁਹਾਡੇ ਹਿਸਾਬ ਦੇ ਨਾਲ ਤੁਹਾਨੂੰ ਮੀਲ ਪਲਾਨ ਬਣਾ ਕੇ ਦਿੰਦੇ ਹਾਂ, ਹੱਥ ਦੇ ਨਾਲ ਲਿਖ ਕੇ। ਸੋਹਣੀ ਸੋਹਣੀ ਹੈਂਡਰਾਈਟਿੰਗ ਮੇਰੀ ਬਹੁਤ ਸੋਹਣੀ ਆ, ਠੀਕ ਆ, ਤੇ ਉਹ ਹੈਂਡਰਾਈਟਿੰਗ ਦੇਖਣ ਦੇ ਲਈ ਤੁਹਾਨੂੰ ਮੇਰੇ ਨਾਲ ਜੁੜਨਾ ਪੈਣਾ ਆ ਤੇ ਤੁਹਾਨੂੰ ਮੇਰੇ ਤੋਂ ਮੀਲ ਪਲਾਨ ਲੈਣਾ ਪੈਣਾ, ਸਮਝ ਗਏ? ਰੋਟੀ ਵੀ ਤੁਹਾਡੇ ਮੀਲ ਪਲਾਨ 'ਚ ਐਡ ਕਰਨੀ ਹੈ, ਬਟ ਆਹ ਵਾਲੀ ਨਹੀਂ ਕਰਨੀ ਜਿਹੜੀ ਟੋਲ ਟੋਰਟੀਲਾ ਹੈਗੀ ਆ, ਇਹ ਨਹੀਂ ਐਡ ਕਰਨੀ। ਇਹ ਆਪਾਂ ਅੱਸੀ ਵੀਹ ਦੇ ਵਿੱਚ ਖਾਣੀ ਆ, ਜਿੱਦਾਂ ਕਿ ਅਸੀਂ ਖਾਂਦੇ ਹੈਗੇ, ਠੀਕ ਆ। ਸੋ ਰੋਟੀ ਵਾਲਾ ਮੀਲ ਪਲਾਨ ਲੈਣਾ ਆ ਤੇ ਤੁਸੀਂ ਮੈਨੂੰ ਕਰ ਲੈਣਾ ਮੈਸੇਜ ਤੇ ਆਪਾਂ weight loss ਬਹੁਤ ਸੋਹਣਾ ਕਰ ਜਾਣਾ।